ਨੈਸ਼ਨਲ ਹਾਈਵੇ ਦੇ ਉੱਤੇ ਲੰਬੇ ਸਮੇਂ ਤੋਂ ਖੜੇ ਪਾਣੀ ਖੜਨ ਤੋਂ ਬਾਅਦ ਅੱਜ ਲੋਇਨਸ ਕਲੱਬ ਭਵਾਨੀਗੜ੍ਹ ਦੇ ਵੱਲੋਂ ਇੱਕ ਨਵੇਕਲੀ ਪਹਿਲ ਕੀਤੀ ਗਈ ਹੈ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਚਰਨਜੀਤ ਸਚਦੇਵਾ, ਪ੍ਰਧਾਨ ਲੋਇਨਸ ਕਲੱਬ ਦੇ ਵੱਲੋਂ ਆਪਣੀ ਟੀਮ ਦੇ ਵੱਲੋਂ ਅੱਜ ਪਾਣੀ ਦੇ ਖੜੇ ਹੋਣ ਨੂੰ ਲੈ ਕੇ ਅੱਜ ਪਾਣੀ ਦਾ ਪ੍ਰੋਜੈਕਟ ਕੀਤਾ ਗਿਆ, ਤਾਂ ਜਿਹੜਾ ਪਾਣੀ ਨੂੰ ਸੜਕ ਤੋਂ ਚੁਕਵਾਇਆ ਗਿਆ। ਤਸਵੀਰਾਂ ਦੇਖ ਸਕਦੇ ਹੋ, ਤਾਂ ਜਿਹੜੀ ਮਸ਼ੀਨ ਲੱਗੀ ਹੋਈ ਹੈ ਜੋ ਪਾਣੀ ਨੂੰ ਇਕੱਠਾ ਕਰ ਰਹੀ ਹੈ। ਤਾਂ ਚਰਨਜੀਤ ਸਚਦੇਵਾ ਦੇ ਵੱਲੋਂ ਦੱਸਿਆ ਗਿਆ ਕਿ ਪਿਛਲੇ ਦਿਨੀ ਉਹ ਇਹ ਸੜਕ ਤੋਂ ਲੰਘ ਰਹੇ ਸੀ, ਜਿਸ ਤੇ ਉਹਨਾਂ ਦੇਖਿਆ ਕਿ ਜੋ ਬੱਸ ਸਟੈਂਡ ਤੇ ਰਾਹਗੀਰ ਖੜੇ ਨੇ, ਬੱਚੇ ਖੜੇ ਨੇ, ਤਾਂ ਸੜਕ ਤੇ ਚੱਲ ਰਹੀ ਆਵਾਜਾਈ ਦਾ ਪਾਣੀ ਦੀ ਬੁਛਾੜ ਉਹਨਾਂ ਲੋਕਾਂ ਤੇ ਪੈਂਦੀ ਹੈ। ਤਾਂ ਜਿਸ ਤੋਂ ਬਾਅਦ ਉਹਨਾਂ ਨੇ ਆਪਣੇ ਕਲੱਬ ਦੇ ਨਾਲ ਇਸ ਦੀ ਚਰਚਾ ਕੀਤੀ ਤੇ ਇਹ ਇੱਕ ਨਵੇਕਲੀ ਪਹਿਲ ਦੀ ਸ਼ੁਰੂਆਤ ਕੀਤੀ ਗਈ। ਤਾਂ ਤਸਵੀਰਾਂ ਦੇਖ
ਮੇਰਾ ਨਾਮ lion Vijay Singla, ex president Lion Club Bhawanigarh Royal. ਜਿਸ ਤਰ੍ਹਾਂ ਕਿ ਸਾਰੇ ਸ਼ਹਿਰ ਵਾਸੀਆਂ ਨੂੰ ਪਤਾ ਹੀ ਹੈ ਵੀ ਥੋੜ੍ਹਾ ਜਿਹਾ ਇੱਥੇ ਪਾਣੀ ਦੀ ਪ੍ਰੋਬਲਮ ਕਾਰਨ ਬੱਚਿਆਂ ਦੀ ਬੜੀ ਉਹ ਖੱਜਲ ਖੁਆਰੀ ਹੋ ਰਹੀ ਸੀ। ਕੁਛ ਅਸੀਂ ਇਹ ਪਰਮਾਨੈਂਟ ਪ੍ਰੋਜੈਕਟ ਲਾਇਨ ਕਲੱਬ ਵੱਲੋਂ ਲਿਖਿਆ ਹੋਇਆ ਇੱਥੇ ਬਹੁਤ ਚਿਰ ਤੋਂ। ਸਾਡੇ ਸ਼ੈੱਡ ਦੋਨੇ ਲਾਇਨ ਕਲੱਬ ਭਵਾਨੀਗੜ੍ਹ ਵੱਲੋਂ ਲਾਏ ਹੋਏ ਨੇ ਬੱਚਿਆਂ ਦੇ ਬੈਠਣ ਵਾਸਤੇ, ਸਵਾਰੀਆਂ ਦੇ ਬੈਠਣ ਵਾਸਤੇ। ਉਹ ਅਸੀਂ ਸੋਚਿਆ ਵੀ ਕਿਉਂ ਨਾ ਅਸੀਂ ਉਹਨੇ ਪਾਣੀ ਵੀ ਕਢਵਾ ਦਈਏ। ਇਸ ਕਰਕੇ ਸਾਡੇ ਪ੍ਰਧਾਨ ਜੀ ਦੀ ਰਹਿਨੁਮਾਈ ਹੇਠ ਅਸੀਂ ਅੱਜ ਇਹ ਪਾਣੀ ਕੱਢਣ ਦਾ ਸੈਪਟਿਕ ਰਾਹੀਂ, ਟੈਂਕ ਰਾਹੀਂ ਉਪਰਾਲਾ ਕੀਤਾ ਹੈ। ਸੋ ਅਸੀਂ ਆਉਣ ਵਾਲੇ ਸਮੇਂ 'ਚ ਇਹ ਜਿਹੜੇ ਸ਼ੈੱਡ ਨੇ, ਇਹਨਾਂ ਨੂੰ ਇਕੱਠੇ ਕਰਕੇ, ਦੋਵਾਂ ਨੂੰ, ਅੱਡ ਅੱਡ ਰਹਿ ਗਏ ਨੇ ਇਹ, ਦੋਵਾਂ ਨੂੰ ਇਕੱਠੇ ਕਰਕੇ ਇਹਨਾਂ ਨੂੰ ਵਧੀਆ ਤਰੀਕੇ ਨਾਲ ਰੰਗ ਵਗੈਰਾ ਕਰਾ ਕੇ ਲਗਾਵਾਂਗੇ, ਤਾਂ ਕਿ ਜਿਹੜਾ ਸਾਡਾ ਪਰਮਾਨੈਂਟ ਪ੍ਰੋਜੈਕਟ ਹੈ ਉਹ ਲੱਗਿਆ ਰਹੇ। ਆਉਣ ਵਾਲੇ ਸਮੇਂ 'ਚ ਵੀ ਅਸੀਂ ਇਹ ਸਮਾਜ ਸੇਵਾ ਦੇ ਕੰਮ ਕਰਦੇ ਹਾਂ।
ਭਵਾਨੀਗੜ੍ਹ ਆਪਾਂ ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਕਿ ਇੱਥੇ ਮੇਨ ਬੱਸ ਸਟੈਂਡ ਜਿਹੜਾ ਹੈਗਾ ਜੀ ਆਪਣਾ, ਉੱਥੇ ਪਾਣੀ ਖੜਾ ਸੀ ਸੜਕ ਦੇ ਉੱਤੇ। ਕੁਛ ਬੱਚੇ ਮੈਂ ਪਰਸੋਂ ਚੌਥੇ ਦੇਖਿਆ, ਬਾਰਿਸ਼ ਤੋਂ ਬਾਅਦ ਵੀ ਛਿੱਟੇ ਪਾ ਜਾਂਦੇ ਸੀ, ਗੱਡੀਆਂ ਆਉਂਦੀਆਂ ਜਾਂਦੀਆਂ। ਉਹ ਮੈਨੂੰ ਬਹੁਤ ਥੋੜ੍ਹਾ ਜਿਹਾ ਕਨਵਿੰਸ ਜਿਹਾ ਲੱਗਿਆ। ਫਿਰ ਮੈਂ ਆਪਣੇ ਕਲੱਬ 'ਚ ਇਹ ਚੀਜ਼ ਦਾ ਜ਼ਿਕਰ ਕਰਿਆ। ਉਹਨਾਂ ਨੇ ਕਿਹਾ ਵੀ ਚਲੋ ਆਪਾਂ ਉੱਥੋਂ ਪਾਣੀ ਕਢਾ ਦਿੰਦੇ ਹਾਂ। ਖੜਾ ਪਾਣੀ ਵੈਸੇ ਵੀ ਆਪਾਂ ਮਾੜਾ ਗਿਣਦੇ ਹਾਂ, ਕੁਛ ਡੇਂਗੂ ਕਰਕੇ ਵੀ ਲਗਾ ਲਓ। ਮੈਂ ਤਾਂ ਬਸ ਮੇਨ ਤਾਂ ਆਪਾਂ ਨੂੰ ਚਲੋ ਬੱਚਿਆਂ ਦਾ ਸੀਗਾ, ਇਸ ਕਰਕੇ ਅਸੀਂ ਸੈਪਟਿਕ ਟੈਂਕ ਮੰਗਾ ਕੇ ਇੱਥੋਂ ਦਾ ਅਸੀਂ ਪਾਣੀ ਕਢਵਾ ਕੇ ਉਹ ਕਰ ਰਹੇ ਹਾਂ, ਤਾਂ ਜੋ ਇੱਥੋਂ ਪਾਣੀ ਇੱਕ ਵਾਰੀ ਕਲੀਨ ਹੋ ਜਾਏ, ਵੀ ਲੋਕ ਆਪਣੀ ਬੱਸ ਜਿਹੜੇ ਵੀ ਇੱਥੋਂ ਫੜਦੇ ਨੇ ਪਟਿਆਲੇ ਜਾਣ ਲਈ ਜਾਂ ਆਪਣਾ ਨਾਭਾ ਜਾਣ ਲਈ, ਸਮਾਣਾ ਜਾਣ ਲਈ, ਵੀ ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ, ਖਾਸ ਕਰਕੇ ਬਜ਼ੁਰਗ ਤੇ ਬੱਚਿਆਂ ਦਾ।
ਕਿਉਂਕਿ ਬੱਸ ਸਟੈਂਡ ਹੋਣ ਕਰਕੇ ਲੱਗਦਾ ਕਿ ਲੋਕਾਂ ਦੀ ਖੱਜਲ ਖੁਆਰੀ ਬਹੁਤ ਹੁੰਦੀ ਹੈ, ਕਿਉਂਕਿ ਪਾਣੀ ਖੜਾ ਹੁੰਦਾ ਤੇ ਬੱਸ ਦੂਰ ਜਾਂਦੀ ਹੈ।
ਹਾਂ, ਉਹੀ ਬੱਸ ਦੂਰ ਚੜ੍ਹਦੀ ਹੈ ਤੇ ਖੜ ਜਾਂਦੀ ਹੈ। ਤੇ ਸੈਕਿੰਡਲੀ ਸਾਡੇ ਸ਼ੈੱਡ ਵੀ ਲੱਗੇ ਹੋਏ ਸੀ, ਸਾਡੇ ਸ਼ੈੱਡ ਵੀ ਖਾਲੀ ਪਏ ਸੀਗੇ। ਅਸੀਂ ਸ਼ੈੱਡ ਵੀ ਥੋੜ੍ਹਾ ਜਿਹਾ ਅੱਗੇ ਸ਼ਿਫਟ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਉਹ ਸ਼ਾਇਦ ਅਸੀਂ 2-3 ਦਿਨ ਤੱਕ ਕਰਾ ਦਈਏ।